ਬੀਤੀ 25/9/25 ਨੂੰ ਫਤਿਹਗੜ ਕੋਰੋਟਾਣਾ ਦੇ ਵਿੱਚ ਹੋਈ ਲੜਾਈ ਦੇ ਵਿੱਚ ਬਲਜੀਤ ਸਿੰਘ ਪੁੱਤਰ ਚਰਨ ਸਿੰਘ ਵਾਸੀ ਫਤਿਹਗੜ ਕੋਰੋਟਾਣਾ, ਜਿਸ ਦੀ ਉਮਰ 42 ਸਾਲ ਸੀ, ਸਿਰ 'ਚ ਸੱਟ ਲੱਗਣ ਕਾਰਨ ਮੌਤ ਹੋ ਗਈ ਸੀ, ਜਿਸ ਦੇ ਸਬੰਧ ਵਿੱਚ ਥਾਣਾ ਧਰਮਕੋਟ ਦੇ ਅੰਦਰ ਇੰਸਪੈਕਟਰ ਗੁਰਮੇਲ ਸਿੰਘ ਵੱਲੋਂ ਮੁਕੱਦਮਾ ਦਰਜ ਕਰਕੇ ਦੋਸ਼ੀਆਂ ਦੀ ਭਾਲ ਸ਼ੁਰੂ ਕਰ ਦਿੱਤੀ ਸੀ। ਮਿਤੀ 30/9/25 ਨੂੰ ਦੋ ਦੋਸ਼ੀਆਂ ਨੂੰ ਬੇਅੰਤ ਸਿੰਘ ਅਤੇ ਸੁਖਚੈਨ ਸਿੰਘ ਉਰਫ ਸੁੱਖਾ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਮਿਤੀ 1/10/2025 ਨੂੰ ਦੋਸ਼ੀ ਬੇਅੰਤ ਸਿੰਘ ਅਤੇ ਸੁਖਚੈਨ ਸਿੰਘ ਨੂੰ ਪੇਸ਼ ਕਰਕੇ 3 ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ ਸੀ ਅਤੇ ਇਸ ਦੇ ਨਾਲ ਹੀ ਬੇਅੰਤ ਸਿੰਘ ਅਤੇ ਸੁਖਚੈਨ ਸਿੰਘ ਪਾਸੋਂ ਦੋਸ਼ੀਆਂ ਦੀ ਨਿਸ਼ਾਨਦੇਹੀ ਪਰ ਵਾਰਦਾਤ ਸਮੇਂ ਵਰਤੇ ਗਏ ਹਥਿਆਰ ਬਰਾਮਦ ਕੀਤੇ ਗਏ। ਮਨਚੈਨ ਸਿੰਘ ਉਰਫ ਕਾਲੂ, ਸੁਰਜੀਤ ਸਿੰਘ ਉਰਫ ਗੱਚਾ, ਗੁਰਿੰਦਰ ਸਿੰਘ ਗੈਰੀ ਨੂੰ 1 ਤਰੀਕ ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਜਿਨ੍ਹਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਹਾਸਲ ਕੀਤਾ ਗਿਆ ਅਤੇ ਹੁਣ ਤੱਕ ਪੁਲਿਸ ਵੱਲੋਂ 5 ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਟੋਟਲ ਜੇ ਗ੍ਰਿਫਤਾਰੀ ਦੀ ਗੱਲ ਕਰੀਏ ਤਾਂ ਟੋਟਲ ਇਸ ਕੇਸ ਦੇ ਵਿੱਚ 7 ਨਾਮ ਦਰਜ ਹਨ। ਪਹਿਲਾ ਨਾਮ ਬੇਅੰਤ ਸਿੰਘ ਪੁੱਤਰ ਮੱਘਰ ਸਿੰਘ, ਮਨਚੈਨ ਸਿੰਘ ਉਰਫ ਸੰਦੀਪ ਸਿੰਘ, ਦਿਲਚੈਨ ਸਿੰਘ ਉਰਫ ਅਰਸ਼ ਸਿੰਘ, ਸੁਖਚੈਨ ਸਿੰਘ ਉਰਫ ਸੁੱਖਾ ਸਿੰਘ, ਸੁਰਜੀਤ ਸਿੰਘ ਉਰਫ ਗੱਚਾ ਸਿੰਘ, ਗੁਰਜਿੰਦਰ ਸਿੰਘ ਉਰਫ ਗੈਰੀ, ਮਨਜੀਤ ਸਿੰਘ ਉਰਫ ਮੰਤੀ। ਸੋ ਇਹ ਸਾਰਿਆਂ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਹੈ। ਜ਼ਿਆਦਾ ਜਾਣਕਾਰੀ ਦੇ ਲਈ ਡੀਐਸਪੀ ਧਰਮਕੋਟ ਰਮਨਦੀਪ ਸਿੰਘ ਜੁੜੇ ਨੇ, ਆਪਾਂ ਗੱਲਬਾਤ ਕਰਦੇ ਹਾਂ ਡੀਐਸਪੀ ਰਮਨਦੀਪ ਸਿੰਘ ਦੇ ਨਾਲ।
ਮਾਨਯੋਗ ਡੀਜੀਪੀ ਪੰਜਾਬ ਸਾਹਿਬ ਦੀਆਂ ਹਦਾਇਤਾਂ ਅਤੇ ਐਸਐਸਪੀ ਮੋਗਾ ਸ਼੍ਰੀ ਅਜੇ ਗਾਂਧੀ ਆਈਪੀਐਸ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਜਿਹੜੀ ਮਾੜੇ ਅਨਸਰਾਂ ਖਿਲਾਫ ਚਲਾਈ ਮੁਹਿੰਮ ਦੇ ਤਹਿਤ ਸਾਡੀ ਸਬ ਡਿਵੀਜ਼ਨ ਧਰਮਕੋਟ ਦੇ ਥਾਣਾ ਧਰਮਕੋਟ ਨੂੰ ਵੱਡੀ ਸਫਲਤਾ ਮਿਲੀ, ਜਦੋਂ ਇੱਕ ਮਰਡਰ ਹੋਇਆ ਸੀ ਫਤਿਹਗੜ੍ਹ ਕੋਰੋਟਾਣਾ ਦੇ ਵਿੱਚ। 25 ਤਰੀਕ ਨੂੰ ਪਹਿਲਾਂ ਦੋ ਧਿਰਾਂ ਦੀ ਆਪਸ ਵਿੱਚ ਲੜਾਈ ਹੋਈ, ਜਿਸ ਵਿੱਚ ਜਿਹੜਾ ਸੀ ਬਲਜੀਤ ਸਿੰਘ ਤੇ ਸੰਦੀਪ ਸਿੰਘ ਜਿਹੜੇ ਉਹ ਹਸਪੀਟਲ ਐਡਮਿਟ ਸੀ। ਜਦੋਂ ਹਸਪੀਟਲ ਤੋਂ ਸਾਨੂੰ ਇਨਫੋਰਮੇਸ਼ਨ ਆਈ ਤੇ ਉਸ ਤੋਂ ਬਾਅਦ ਐਸਐਚਓ ਸਾਹਿਬ ਤੇ ਸਾਡੀ ਟੀਮ ਤੁਰੰਤ ਮੌਕੇ ਤੇ ਜਾ ਕੇ ਦੇਖਿਆ ਤੇ ਇਸ ਦੇ ਸੰਬੰਧ ਅਸੀਂ ਮੁਕੱਦਮਾ ਨੰਬਰ ਜਿਹੜਾ 254/25 ਅੰਡਰ ਸੈਕਸ਼ਨ 109, 118 1, 115 2, 190, 191 ਜਿਹੜਾ ਦਰਜ ਕੀਤਾ ਗਿਆ। ਉਸ ਤੋਂ ਬਾਅਦ ਜਿਹੜਾ ਇਹ ਮੁਕੱਦਮਾ ਦਰਜ ਕਰਨ ਤੋਂ ਬਾਅਦ ਜਿਹੜਾ ਬਲਜੀਤ ਸਿੰਘ ਸੀ, ਉਹਦੀ 28 ਤਰੀਕ ਨੂੰ ਡੈਥ ਹੋਣ ਕਰਕੇ ਸਾਨੂੰ ਵਾਧਾ ਜੁਰਮ ਜਿਹੜਾ 103 ਜੀਵਨ 1 ਜਿਹੜਾ ਉਹ ਦਰਜ ਕਰਕੇ ਉਸ ਤੋਂ ਬਾਅਦ ਅਸੀਂ ਜਿਹੜੇ ਦੋਸ਼ੀਆਂ ਦੀ ਭਾਲ ਕਰਨੀ ਸ਼ੁਰੂ ਕੀਤੀ। ਇਸ ਵਿੱਚ ਜਿਹੜੇ ਸੱਤ ਦੋਸ਼ੀ ਨੇ, ਜਿਸ ਵਿੱਚ ਬੇਅੰਤ ਸਿੰਘ, ਮਨਚੈਨ ਸਿੰਘ, ਦਿਲਚੈਨ ਸਿੰਘ, ਸੁਖਚੈਨ ਸਿੰਘ, ਸਰਜੀਤ ਸਿੰਘ, ਗੁਰਜਿੰਦਰ ਸਿੰਘ ਤੇ ਮਨਜੀਤ ਸਿੰਘ। ਇਹ ਸੱਤ ਦੇ ਸੱਤ ਫਤਿਹਗੜ੍ਹ ਕੋਰੋਟਾਣਾ ਦੇ ਰਹਿਣ ਵਾਲੇ। ਇਹਨਾਂ ਵਿੱਚੋਂ ਸਾਨੂੰ ਵੱਡੀ ਸਫਲਤਾ ਮਿਲਦੀ ਹੋਈ, ਅਸੀਂ ਟੈਕਨੀਕਲੀ ਹਿਊਮਨ ਇੰਟੈਲੀਜੈਂਸ ਦੇ ਬੇਸ ਤੇ ਬਹੁਤ ਵਧੀਆ ਕੰਮ ਕਰਦੇ ਹੋਏ ਸਾਡੀ ਟੀਮ ਨੇ ਇਹਨਾਂ ਨੂੰ ਪੰਜ ਦੋਸ਼ੀਆਂ ਨੂੰ ਅਸੀਂ ਜਿਹੜਾ ਕੱਲ ਗ੍ਰਿਫਤਾਰ ਕੀਤਾ।
ਇਹ ਗ੍ਰਿਫਤਾਰੀ ਕਿੱਥੋਂ ਹੋਈ ਹੈ ਡਿਪਟੀ ਸਾਹਿਬ?
ਇਹ ਜਿਹੜੇ ਆ ਬੇਅੰਤ ਤੇ ਸੁਖਚੈਨ ਆ ਜਿਹੜਾ, ਇਹ ਅਸੀਂ 30 ਤਰੀਕ ਨੂੰ ਗ੍ਰਿਫਤਾਰ ਕੀਤੇ ਸੀ। ਇਹਨਾਂ ਨੂੰ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਇਹਨਾਂ 3 ਦਿਨ ਦਾ ਰਿਮਾਂਡ ਮਿਲਿਆ ਤੇ ਇਸ ਵਿੱਚ ਜਿਹੜਾ ਤਿੰਨ ਦੋਸ਼ੀ ਜਿਹੜੇ ਮਨਚੈਨ, ਸਰਜੀਤ ਤੇ ਗੁਰਜਿੰਦਰ ਗੈਰੀਆ, ਇਹ ਅਸੀਂ ਕੱਲ ਜਿਹੜੇ ਗ੍ਰਿਫਤਾਰ ਕੀਤੇ। ਇਹਨਾਂ ਨੂੰ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਨਾਂ ਰਿਮਾਂਡ ਲੈ ਕੇ ਫਰਦਰ ਇਨਵੈਸਟੀਗੇਸ਼ਨ ਕੀਤੀ ਜਾਊਗੀ।
ਇਹਨਾਂ ਦੀ ਉਮਰ ਕਿੰਨੀ ਕੁ ਹੈ ਜੀ?
ਉਮਰ ਇਹ ਤਕਰੀਬਨ ਤਕਰੀਬਨ 25 ਤੋਂ 32 ਸਾਲ ਦੇ ਵਿੱਚ ਵਿੱਚ ਨੇ।
ਵਜ੍ਹਾ ਰੰਜਿਸ਼ ਕੀ ਸੀਗੀ, ਕਿਉਂ ਇਹਨਾਂ ਨੇ ਉਹ ਦੋ ਭਰਾਵਾਂ ਤੇ ਹਮਲਾ ਕੀਤਾ?
ਜਿਹੜੀ ਜਿਹੜੀ ਇਹਨਾਂ ਦੋਵਾਂ ਪਾਰਟੀਆਂ ਦੀ ਜਿਹੜੀ ਲੜਾਈ ਹੋਈ ਸੀ, ਇਹ ਗਲੀ ਤੋਂ ਲੰਘਣ ਤੋਂ ਜਿਹੜੀ ਆ ਲੜਾਈ ਹੋਈ ਸੀ। ਜਿਹੜਾ ਲੰਘਣ ਕਰਕੇ ਇਹਨਾਂ ਦੀ ਲੜਾਈ ਹੋਣ ਕਰਕੇ ਜਿਹੜਾ ਇਹ ਖੂਨੀ ਰੂਪ ਇਹਨਾਂ ਨੇ ਆਪਸ ਵਿੱਚ ਝੜਪ ਹੋ ਗਈ, ਜਿਸ ਸੰਬੰਧ ਵਿੱਚ ਜਿਹੜਾ ਇਹ ਇੱਕ ਲੜਕੇ ਦੀ, ਬਲਜੀਤ ਸਿੰਘ ਦੀ ਡੈਥ ਹੋ ਗਈ ਸੀ।
ਤੇ ਜਿਹੜੇ ਦੋਸ਼ੀ ਪਾਰਟੀ ਹੈ ਜੀ, ਇਹ ਕੋਈ ਨਸ਼ਾ ਨੁਸ਼ਾ ਵੇਚਣ ਦਾ ਵੀ ਕੰਮ ਕਰਦੇ ਆ?
ਨਹੀਂ, ਇਦਾਂ ਦੀ ਗੱਲ ਕੋਈ ਸਾਹਮਣੇ ਨਹੀਂ ਆਈ। ਉਸ ਵਿੱਚ ਇਹਨਾਂ ਦਾ ਹੁਣ ਰਿਮਾਂਡ ਲੈ ਕੇ ਅੱਗੇ ਜਿਹੜੀ ਆ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ, ਫਰਦਰ ਪੁੱਛਗਿੱਛ ਕੀਤੀ ਜਾਊਗੀ। ਜਿਹੜੇ ਹੋਰ ਵੀ ਇਹਦੇ ਵਿੱਚ ਦੋਸ਼ੀ ਇਨਵੋਲਵ ਹੋਣ, ਉਹਨਾਂ ਤੇ ਵੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ।